ਢਾਈ ਢਾਈ ਸੌ, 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 ਢਾਈ ਢਾਈ ਸੌ ਚ ਜਿੰਨਾ ਮਰਜ਼ੀ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਪ੍ਰਿੰਟ। ਬਹੁਤ ਵੱਡੀ ਆਫਰ ਲਾਤੀ, ਜਿਹੜੇ ਬਾਜ਼ਾਰ 'ਚ ਮਿਲਦੇ ਪੰਜ ਪੰਜ ਸੌ 'ਚ, ਇਹ ਵੀ ਕਰਤੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਆ ਚੱਕੋ ਮੌਂਟੀ ਕਾਰਲੋ ਦਾ ਟਾਵਲ, ਕੋਈ ਪੰਦਰਾਂ ਸੌ, ਕੋਈ ਅੱਠ ਸੌ, ਕੋਈ ਹਜ਼ਾਰ ਦਾ, ਪਰ MATU SHREE DASTAR QADIAN ਸਾਢੇ ਤਿੰਨ ਸੌ ਦਾ ਟਾਵਲ ਸ਼ੁਰੂ ਕਰ ਲਓ।
ਗਾਰੰਟੀ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ ਜਾਓ ਛੇਤੀ, ਵੱਡੇ ਫਾਇਦੇ ਹੋਣੇ ਆ। ਇੱਕ ਹੋਰ ਆਫਰ ਲਾਤੀ ਆ, ਕੋਈ ਇਹਦਾ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਲੈ ਜਾਓ ਚਾਰ ਸੌ ਦੇ ਵਿੱਚ। ਜੀ ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਪਹਿਲੇ ਗਿਆਰਾਂ ਭੈਣ ਭਰਾਵਾਂ ਨੂੰ ਬੈੱਡ ਸ਼ੀਟਾਂ ਬਿਲਕੁਲ ਫ੍ਰੀ। ਆ
ਆ ਚੱਕੋ, ਮਾਰਕੀਟ ਦੇ ਵਿੱਚ ਕੋਈ ਮੰਗਦਾ ਅੱਠ ਸੌ, ਕੋਈ ਮੰਗਦਾ ਹਜ਼ਾਰ, ਆ ਚੱਕੋ ਪੰਜ ਸੌ, ਪੰਜ ਸੌ, ਪੰਜ ਸੌ। ਮੌਂਟੀ ਕਾਰਲੋ ਦਾ ਰੇਟ ਹੈ ਇੱਕ ਹਜ਼ਾਰ ਉਣੰਜਾ ਪਲੱਸ ਜੀ ਐਸ ਟੀ, ਪਰ MATU SHREE DASTAR QADIAN ਦੇ ਮਿਲਣੀ ਚਾਦਰ ਸਾਢੇ ਛੇ ਸੌ ਰੁਪਏ ਦੀ।
ਦੇਖੋ ਜੀ, ਦਾਦੀ ਵੀ ਖੁਸ਼ ਕਰ ਦੇਣੀ ਆ, ਨਾਨੀ ਵੀ ਖੁਸ਼ ਕਰ ਦੇਣੀ ਆ, ਭੂਆ ਵੀ ਖੁਸ਼ ਕਰ ਦੇਣੀ, ਮਾਸੀ ਵੀ ਖੁਸ਼ ਕਰ ਦੇਣੀ ਆ। ਕਿੰਨੇ ਦਾ ਸੂਟ? ਤੇਰਾਂ ਸੌ ਦਾ, ਪਰ ਅਸੀਂ ਦੇਣੇ ਤੇਰਾਂ ਸੌ ਦੇ ਦੋ, ਇੱਕ ਬਾਹ ਦੂਜਾ ਧੋ। ਦੇਖੋ
ਕਹਿੰਦੇ ਕਿਸੇ ਨੂੰ ਗਿਫਟ ਕਰਨੀ ਚਾਦਰ ਜਾਂ ਤੁਸੀਂ ਬਾਹਰ ਲੈ ਕੇ ਜਾਣੀ ਆ, ਇਹਦਾ ਰੇਟ ਵੀ ਕੋਈ ਪੱਚੀ ਸੌ ਤਿੰਨ ਹਜ਼ਾਰ ਨਹੀਂ, ਇਹ ਵੀ ਹਜ਼ਾਰ ਰੁਪਏ ਦਾ ਦੇ ਦੇਣਾ ਗਿਫਟ।
ਸਲੋ ਜੀ, ਇੱਕ ਹੋਰ ਬਹੁਤ ਵੱਡਾ ਧਮਾਕਾ ਲਾਤਾ, ਵੱਡਾ ਬ੍ਰਾਂਡ ਮੌਂਟੀ ਕਾਰਲੋ ਦਾ ਏਸੀ ਸੈੱਟ ਕਹਿੰਦੇ, ਇਹਦੇ ਵਿੱਚ ਚਾਦਰ ਵੀ ਆ ਗਈ, ਇਹਦੇ ਵਿੱਚ ਬੈੱਡ ਸ਼ੀਟ ਵੀ ਆ ਗਈ, ਸਾਰਾ ਹੀ ਸੈੱਟ ਕੰਪਲੀਟ ਕਰਤਾ। ਦੇਖੋ ਐਮ ਆਰ ਪੀ ਹੈਗੀ ਚੁਤਾਲੀ ਸੌ ਨੌ ਰੁਪਏ, ਚੁਤਾਲੀ ਸੌ ਨੌ ਵਾਲਾ ਲੈ ਜਾਓ ਸਤਾਈ ਸੌ ਪੰਜਾਹ ਦੇ ਵਿੱਚ। ਲਓ ਜੀ, ਢਾਈ ਢਾਈ ਸੌ, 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 ਢਾਈ ਢਾਈ ਸੌ ਚ ਜਿੰਨਾ ਮਰਜ਼ੀ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਪ੍ਰਿੰਟ। ਭਾਜੀ ਕਹਿੰਦੇ ਢਾਈ ਢਾਈ ਸੌ, ਢਾਈ ਢਾਈ ਸੌ।
ਬਿਲਕੁਲ ਭਾਜੀ ਢਾਈ ਸੌ। ਆ ਚੱਕੋ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਲਓ, ਡਾਰਕ ਲੈ ਲਓ, ਲਾਈਟ, ਤੁਹਾਡੇ ਪਸੰਦ ਦਾ ਡਿਜ਼ਾਈਨ, ਰੰਗ, ਢਾਈ ਸੌ, ਢਾਈ ਸੌ,
ਦੇਖੋ ਜੀ, ਬਹੁਤ ਵੱਡੀ ਆਫਰ ਲਾਤੀ, ਜਿਹੜੇ ਬਾਜ਼ਾਰ 'ਚ ਮਿਲਦੇ ਪੰਜ ਪੰਜ ਸੌ 'ਚ, ਇਹ ਵੀ ਕਰਤੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਜਿਹੜਾ ਮਰਜ਼ੀ ਚੱਕੋ ਜੀ ਸਾਢੇ ਤਿੰਨ ਸੌ। ਦੇਖੋ ਵੈਰਾਈਟੀਆਂ ਟੌਪ ਟੌਪ ਦੀਆਂ, ਕੱਪੜੇ ਦੀ ਗਾਰੰਟੀ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ ਜਾਓ ਛੇਤੀ, ਵੱਡੇ ਫਾਇਦੇ ਹੋਣੇ ਆ। ਇੱਕ ਹੋਰ ਆਫਰ ਲਾਤੀ ਆ, ਕੋਈ ਇਹਦਾ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਲੈ ਜਾਓ ਚਾਰ ਸੌ ਦੇ ਵਿੱਚ, ਚਾਰ ਚਾਰ ਸੌ।
ਚਾਰ ਚਾਰ ਸੌ, ਚਾਰ ਚਾਰ ਸੌ। ਆ ਚੱਕੋ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਚੱਕੋ ਡਿਜ਼ਾਈਨ, ਡਿਜੀਟਲ ਪ੍ਰਿੰਟ ਚੱਕੋ, ਪਿਓਰ ਕੈਮਰਿਕ ਦੇ, ਚਾਰ ਚਾਰ ਸੌ, ਚਾਰ ਚਾਰ ਸੌ। ਆ ਚੱਕੋ ਡਿਜੀਟਲ ਆਬੂ ਧਾਬੀ ਦਾ ਆ ਗਿਆ ਡਿਜ਼ਾਈਨ, ਕਹਿੰਦੇ ਡਿਜੀਟਲ ਕਾਟਨ ਆ ਗਈ ਰੀਓ ਦੀ। ਆ ਚੱਕੋ, ਮਾਰਕੀਟ ਦੇ ਵਿੱਚ ਕੋਈ ਮੰਗਦਾ ਅੱਠ ਸੌ, ਕੋਈ ਮੰਗਦਾ ਹਜ਼ਾਰ, ਆ ਚੱਕੋ ਪੰਜ ਸੌ, ਪੰਜ ਸੌ, ਪੰਜ ਸੌ। ਡਿਜ਼ਾਈਨ ਜਿੱਦਾਂ ਦੇ ਮਰਜ਼ੀ, ਡਾਰਕ ਲਾਈਟ ਜਿੱਦਾਂ ਦੇ ਮਰਜ਼ੀ, ਜਿੱਦਾਂ ਦੇ ਪਸੰਦ ਆ ਤੁਹਾਨੂੰ ਡਿਜ਼ਾਈਨ।
ਦੇਖੋ ਜੀ, ਭਾਵੇਂ ਟੌਪ ਬਣਾ ਲਿਓ, ਭਾਵੇਂ ਨਾਈਟ ਸੂਟ ਬਣਾ ਲਿਓ, ਭਾਵੇਂ ਤੁਸੀਂ ਬਣਾ ਲਿਓ ਕੋਟ ਸੈੱਟ, ਭਾਵੇਂ ਬਣਾ ਲਿਓ ਸੂਟ। ਦੇਖੋ ਹਾਈ ਕੁਆਲਿਟੀ ਕੱਪੜਾ ਦੇ ਰਹੇ ਆ, ਜਿਹੜੇ ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਪਾਉਂਦੀਆਂ। ਕੋਈ ਪੰਦਰਾਂ ਸੌ ਦਿੰਦਾ, ਕੋਈ ਸੋਲਾਂ ਸੌ ਦਿੰਦਾ, ਅਸੀਂ ਦੇਣਾ ਪੰਜ ਸੌ ਰੁਪਏ ਦਾ ਇੱਕ, ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ, ਪੰਦਰਾਂ ਸੌ ਦੇ ਤਿੰਨ, ਦੋ ਹਜ਼ਾਰ ਦੇ ਚਾਰ ਸੂਟ। ਮਤਲਬ ਰਿਕਾਰਡ ਬਣਾਤਾ, ਪੰਜ ਸੌ ਰੁਪਏ ਦੇ ਵਿੱਚ ਸੂਟ ਦੇ ਰਹੇ ਹਾਂ ਅਸੀਂ।
ਆ ਚੱਕੋ ਜੀ, ਦੁਬਈ ਦਾ ਆ ਗਿਆ ਜੀ ਕੱਪੜਾ, ਠੰਡਾ ਠਾਰ ਕੱਪੜਾ, ਡਿਜ਼ਾਈਨ ਚੈੱਕ ਕਰ ਲਓ, ਡਿਜੀਟਲ ਪ੍ਰਿੰਟ ਆ। ਰੇਟ ਬਾਜ਼ਾਰ 'ਚ ਬਾਰਾਂ ਸੌ, MATU SHREE DASTAR QADIAN ਦਾ ਰੇਟ ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ।
ਦੇਖੋ ਜੀ, ਦਾਦੀ ਵੀ ਖੁਸ਼ ਕਰ ਦੇਣੀ ਆ, ਨਾਨੀ ਵੀ ਖੁਸ਼ ਕਰ ਦੇਣੀ ਆ, ਭੂਆ ਵੀ ਖੁਸ਼ ਕਰ ਦੇਣੀ, ਮਾਸੀ ਵੀ ਖੁਸ਼ ਕਰ ਦੇਣੀ ਆ। ਚੱਕ ਦਿਓ ਜੀ, ਸਾਰਿਆਂ ਦੇ ਲਈ ਆਫਰਾਂ ਲਾਤੀਆਂ। ਕਿੰਨੇ ਦਾ ਸੂਟ? ਤੇਰਾਂ ਸੌ ਦਾ, ਪਰ ਅਸੀਂ ਦੇਣੇ ਤੇਰਾਂ ਸੌ ਦੇ ਦੋ, ਇੱਕ ਬਾਅਦ ਦੂਜਾ ਧੋ। ਦੇਖੋ ਹਰ ਤਰ੍ਹਾਂ ਦੇ ਰੰਗ, ਛੇ ਛੇ ਸੂਟ, ਸੱਤ ਸੱਤ ਸੂਟ ਚੱਕ ਕੇ ਲੈ ਜਾਓ, ਰੋਜ਼ ਬਦਲ ਬਦਲ ਕੇ ਪਾ ਲਓ। ਕਹਿੰਦੇ ਗਰਮੀਆਂ ਦੇ ਵਿੱਚ ਏਸੀ ਲਾਉਣ ਦੀ ਲੋੜ ਨਹੀਂ ਪੈਣੀ, ਜਿੱਦਾਂ ਦਾ ਕੱਪੜਾ ਤੁਹਾਨੂੰ ਅਸੀਂ ਦੇ ਰਹੇ ਹਾਂ, ਗਾਰੰਟੀ ਇਸ ਚੀਜ਼ ਦੀ ਆ। ਬਾਜ਼ਾਰ 'ਚ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ, ਸਾਢੇ ਛੇ ਸੌ ਤੋਂ ਕਰਤਾ ਸੂਟ।
ਚੱਕੋ ਜੀ ਡਿਜ਼ਾਈਨ ਨਵੇਂ ਨਵੇਂ, ਡਿਜੀਟਲ ਪ੍ਰਿੰਟ ਆ, ਜਿੱਦਾਂ ਦੇ ਤੁਸੀਂ ਡਿਜ਼ਾਈਨ ਮੰਗੋਗੇ, ਬਰੀਕ ਪ੍ਰਿੰਟ, ਰੰਗ ਵੀ ਸਾਰੇ ਹੈਗੇ ਆ, ਕਲਰ ਸਾਰੇ ਹੈਗੇ ਆ, ਲਾਈਟ ਡਾਰਕ ਗਰਮੀਆਂ ਵਾਲੇ ਰੰਗ ਆ, ਪਿਆਰੇ ਪਿਆਰੇ ਰੰਗ ਆ। ਘਰੇ ਪਾਉਣ ਨੂੰ ਲੈਣਾ ਤੁਸੀਂ, ਆਉਣ ਜਾਣ ਵਾਸਤੇ ਪ੍ਰਿੰਟ ਸੂਟ ਲੈਣਾ, MATU SHREE DASTAR QADIAN ਤੇ ਆ ਜਾਓ। ਤਿੰਨਾਂ ਦਿਨਾਂ ਦਾ ਮੇਲਾ ਹੈ, ਤਿੰਨਾਂ ਦਿਨਾਂ ਦਾ ਮੇਲਾ ਪ੍ਰਿੰਟ ਦਾ ਤੇ ਤਿੰਨ ਦਿਨ ਦਾ ਕਢਾਈ ਦਾ, ਛੇ ਦਿਨ ਭਾਰੀ ਮੇਲਾ ਹੈ। ਆ ਜਾਓ, ਆ ਜਾਓ, ਆ ਜਾਓ।
ਸੋ ਲਓ ਜੀ, ਇੱਥੇ ਦੇਖ ਲਓ, ਜਿੱਥੇ ਜਿੱਥੇ ਤੱਕ ਨਿਗਾਹ ਜਾਂਦੀ ਸਾਰੀਆਂ ਆਫਰਾਂ ਲਾਤੀਆਂ। ਆ ਵੀ ਚੈੱਕ ਕਰ ਲਓ, ਦੇਖੋ ਤੁਹਾਨੂੰ ਹਰ ਇੱਕ ਦੇ ਵਿੱਚ ਅੱਧੇ ਰੇਟ ਕਰਤੇ ਜੀ, ਸੇਲ ਲਾਤੀ ਬਹੁਤ ਵੱਡੀ। ਤੁਸੀਂ ਚਾਹੇ ਤੇ ਲੈਣੇ ਆ ਢਾਈ ਸੌ, ਤਿੰਨ ਸੌ, ਪੰਜ ਸੌ ਦੇ ਵਿੱਚ। ਆ ਵੀ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਤੁਹਾਨੂੰ ਅਸੀਂ ਆਫਰਾਂ ਦੇ ਰਹਿਣੀਆਂ। ਜਿਹੜਾ ਆ ਜਾਊਗਾ ਫਾਇਦਾ ਲੈ ਜਾਊਗਾ, ਜਿਹੜਾ ਰਹਿ ਗਿਆ ਰਹਿ ਗਿਆ। ਆ ਵੀ ਦਿਖਾਓ ਭਾਜੀ, ਕੀ ਚੱਕੀ ਫਿਰਦੇ ਹੋ?
ਇਹ ਚੱਕੋ ਜੀ, ਮੌਂਟੀ ਕਾਰਲੋ ਦਾ ਬ੍ਰਾਂਡ ਲੈ ਕੇ ਆ ਗਏ ਆ ਜੀ, ਚਾਦਰਾਂ ਲੈ ਕੇ ਆ ਗਏ ਪਿਓਰ ਕਾਟਨ ਦੀਆਂ। ਆਹ ਚੈੱਕ ਕਰੋ ਜੀ ਰੇਟ, ਮੌਂਟੀ ਕਾਰਲੋ ਦਾ ਰੇਟ ਹੈ ਇੱਕ ਹਜ਼ਾਰ ਉਣੰਜਾ ਪਲੱਸ ਜੀ ਐਸ ਟੀ, ਪਰ MATU SHREE DASTAR QADIAN ਤੇ ਮਿਲਣੀ ਚਾਦਰ ਸਾਢੇ ਛੇ ਸੌ ਰੁਪਏ ਦੀ। ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਲਓ, ਰੰਗ ਜਿੱਦਾਂ ਦੇ ਮਰਜ਼ੀ। ਆਹ ਚੱਕੋ, ਆ ਗਈ ਆ ਪੈਕਿੰਗ। ਕਹਿੰਦੇ ਕਿਸੇ ਨੂੰ ਗਿਫਟ ਕਰਨੀ ਚਾਦਰ ਜਾਂ ਤੁਸੀਂ ਬਾਹਰ ਲੈ ਕੇ ਜਾਣੀ ਆ, ਇਹਦਾ ਰੇਟ ਵੀ ਕੋਈ ਪੱਚੀ ਸੌ ਤਿੰਨ ਹਜ਼ਾਰ ਨਹੀਂ, ਇਹ ਵੀ ਹਜ਼ਾਰ ਰੁਪਏ ਦਾ ਦੇ ਦੇਣਾ ਗਿਫਟ। ਮੌਂਟੀ ਕਾਰਲੋ ਤੇ ਵੱਡੀਆਂ ਆਫਰਾਂ। ਆਹ ਚੱਕੋ ਮੌਂਟੀ ਕਾਰਲੋ ਦਾ ਟਾਵਲ, ਕੋਈ ਪੰਦਰਾਂ ਸੌ, ਕੋਈ ਅੱਠ ਸੌ, ਕੋਈ ਹਜ਼ਾਰ ਦਾ, ਪਰ MATU SHREE DASTAR QADIAN ਸਾਢੇ ਤਿੰਨ ਸੌ ਦਾ ਟਾਵਲ।
ਸੋ ਲਓ ਜੀ, ਇੱਕ ਹੋਰ ਬਹੁਤ ਵੱਡਾ ਧਮਾਕਾ ਲਾਤਾ, ਵੱਡਾ ਬ੍ਰਾਂਡ ਮੌਂਟੀ ਕਾਰਲੋ ਦਾ ਏਸੀ ਸੈੱਟ। ਕਹਿੰਦੇ ਇਹਦੇ ਵਿੱਚ ਚਾਦਰ ਵੀ ਆ ਗਈ, ਇਹਦੇ ਵਿੱਚ ਬੈੱਡ ਸ਼ੀਟ ਵੀ ਆ ਗਈ, ਸਾਰਾ ਹੀ ਸੈੱਟ ਕੰਪਲੀਟ ਕਰਤਾ। ਦੇਖੋ ਐਮ ਆਰ ਪੀ ਹੈਗੀ ਚੁਤਾਲੀ ਸੌ ਨੌ ਰੁਪਏ, ਚੁਤਾਲੀ ਸੌ ਨੌ ਵਾਲਾ ਲੈ ਜਾਓ ਸਤਾਈ ਸੌ ਪੰਜਾਹ ਦੇ ਵਿੱਚ, ਸਤਾਈ ਸੌ ਪੰਜਾਹ ਚ। ਰੰਗ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ।
ਦੇਖੋ ਜੀ, ਮੌਂਟੀ ਕਾਰਲੋ ਦੀਆਂ ਸਾਰੀਆਂ ਹੀ ਆਈਟਮਾਂ ਆ ਗਈਆਂ, ਚਾਦਰਾਂ ਆ ਗਈਆਂ, ਟਾਵਲ ਆ ਗਈਆਂ ਵਾ, ਏਸੀ ਕੁਇਲਟ ਆ ਗਏ ਆ। ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤਗੜਾ ਬ੍ਰਾਂਡ ਦਵਾਂਗੇ, ਰੇਟ ਵੀ ਚੈਲੰਜ ਵਾਲੇ ਦਵਾਂਗੇ, ਜੋ ਅਸੀਂ ਰੇਟ ਦੇਤੇ ਕਿਸੇ ਤੋਂ ਦੇਣੀ ਹੋਣੇ ਭਾਜੀ,
ਦੇਖੋ ਜੀ, ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਵੱਧ ਵੀਡੀਓ ਸ਼ੇਅਰ ਕਰੂ ਪਹਿਲੇ ਗਿਆਰਾਂ ਭੈਣ ਭਰਾਵਾਂ ਨੂੰ ਬੈੱਡ ਸ਼ੀਟਾਂ ਬਿਲਕੁਲ ਫ੍ਰੀ। ਆਹ ਦੇਖੋ ਜੀ, ਡੱਬਾ ਭਰ ਲਿਆ ਆ, ਟਰੱਕ ਭਰ ਲਿਆ, ਜਿੰਨਾ ਮਰਜ਼ੀ ਸਮਾਨ ਲੈ ਜਾਓ, ਪ੍ਰਿੰਟ ਜਿਹੜੇ ਮਰਜ਼ੀ ਲੈ ਜਾਓ, ਡਿਜ਼ਾਈਨ ਲੈ ਜਾਓ, ਅੱਧੇ ਰੇਟ ਕਰਤੇ, ਅੱਧੇ ਰੇਟ।
ਬਿਲਕੁਲ ਅੱਧੇ ਰੇਟ ਕਰਤੇ। ਆ ਚੱਕੋ ਜੀ, ਪੂਰੇ ਜਹਾਜ਼ ਵਾਲੇ ਸ਼ੋਰੂਮ ਤੇ ਲਾਤੀ ਹਫਤੇ ਦੀ ਸੇਲ। ਚਾਹੇ ਸੂਟ ਲੈ ਜਾਓ, ਚਾਹੇ ਕੁੜਤੇ ਪਜਾਮੇ, ਸ਼ਰਾਰੇ, ਗਰਾਰੇ, ਲਹਿੰਗੇ, ਜੋ ਮਰਜ਼ੀ ਲੈ ਜਾਓ, ਹਫਤੇ ਦੀ ਸੇਲ ਆ ਸੱਤ ਦਿਨਾਂ ਦੀ। ਜਿਹੜਾ ਆ ਗਿਆ ਆ ਗਿਆ, ਜਿਹੜਾ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ। ਬੁੱਟਰ ਰੋਡ ਕਾਦੀਆਂ ਆਉਣਾ, ਕਾਦੀਆਂ ਬੁੱਟਰ ਰੋਡ।
ਭੁੱਲ ਨਾ ਜਾਇਓ, ਆ ਬਾਜ਼ਾਰਾਂ 'ਚ ਭੀੜਿਆ ਜਿਹੜਾ ਵੜ ਜਾਓ, ਬਟਾਲਾ, ਗੁਰਦਾਸਪੁਰ, ਟਾਂਡਾ, ਦਸੂਆ, ਮੁਕੇਰੀਆ ਭੁੱਲ ਜਾਓ। ਕਾਦੀਆਂ ਕਾਦੀਆਂ ਕਾਦੀਆਂ।
ਦੇਖੋ ਜੀ, ਟਾਂਡਾ, ਦਸੂਹਾ, ਮੁਕੇਰੀਆਂ, ਹੁਣ ਹੋਰ ਕਿਤੇ ਨਾ ਜਾਇਓ, MATU SHREE DASTAR QADIAN ਕੋਲ। ਦੇਖ ਲਓ ਵੈਰਾਈਟੀਆਂ ਬਥੇਰੀਆਂ, ਸਾਰਾ ਨੱਕੋ ਨੱਕ ਭਰਿਆ ਪਿਆ ਆ। ਵੱਡੇ ਫਾਇਦੇ ਹੋਣੇ ਆ, ਛੇਤੀ ਆ ਜਾਓ। ਜਿਹੜਾ ਆ ਜਾਊਗਾ ਵੱਡੇ ਫਾਇਦੇ ਕਰਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।